ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਰੱਖੜ ਪੁੰਨਿਆ ਦਾ ਤਿਉਹਾਰ ਆ ਜੋ ਮਨਾਇਆ ਜਾਂਦਾ ਬਾਬਾ ਬਕਾਲਾ ਵਿਖੇ ਤੇ ਸ੍ਰੀ ਅਨੰਦਪੁਰ ਸਾਹਿਬ, ਕਿਲ੍ਹਾ ਆਨੰਦਗੜ੍ਹ। ਸੰਤ ਬਾਬਾ ਸੇਵਾ ਸਿੰਘ, ਬਾਬਾ ਭਾਗ ਸਿੰਘ, ਬਾਬਾ ਲਾਭ ਸਿੰਘ ਜੀ, ਬਾਬਾ ਪਹਿਲਵਾਨ ਹਰਭਜਨ ਸਿੰਘ ਜੀ, ਜੋ ਇਸ ਵੇਲੇ ਕਾਰ ਸੇਵਾ ਦੇ ਮੁਖੀ ਸਾਡਾ ਬਾਬਾ ਸੁੱਚਾ ਸਿੰਘ। ਇਹ ਬਾਬੇ ਬਕਾਲਾ ਦਾ ਮੇਲਾ ਜੋ ਲੰਗਰ ਦੀ ਸੇਵਾ ਚੱਲ ਰਹੀ ਹੈ ਕਿਲ੍ਹਾ ਆਨੰਦਗੜ੍ਹ ਵੱਲੋਂ, ਤੇ ਕੋਈ ਨੌ ਦਸ ਦਿਨ ਲੰਗਰ ਚੱਲਦਾ ਇੱਥੇ। ਸੋਲਾਂ ਤਰੀਕ ਦਾ ਲੰਗਰ ਸ਼ੁਰੂ ਹੋਇਆ ਇੱਥੇ ਤੇ ਪੁੰਨਿਆ ਵਾਲੇ ਦਿਨ ਭੋਗ ਪਾ ਕੇ ਫਿਰ ਅਖੰਡ ਪਾਠ ਆਰੰਭ ਕੀਤੇ ਜਾਂਦੇ ਆ। ਅੱਜ ਸ਼ਾਮਾਂ ਨੂੰ ਸਮਾਪਤੀ ਆ ਲੰਗਰਾਂ ਦੀ। ਤੇ ਦੂਰੋਂ ਨੇੜੇ ਸੰਗਤਾਂ, ਸ਼ਹਿਰ ਦੀਆਂ ਸੰਗਤਾਂ, ਪਿੰਡਾਂ ਦੀਆਂ ਸੰਗਤਾਂ, ਦੇਸਾਂ ਵਿਦੇਸ਼ਾਂ ਦੀਆਂ ਸੰਗਤਾਂ ਨੇ ਆਣ ਕੇ ਜੋ ਸਹਿਯੋਗ ਪਾਇਆ ਲੰਗਰਾਂ ਦੇ ਵਿੱਚ। ਸੰਗਤਾਂ ਆਪੇ ਲਈ ਆਉਂਦੀਆਂ, ਆਪੇ ਬਣਾਈ ਜਾਂਦੀਆਂ, ਆਪੇ ਛਕਾਈ ਜਾਂਦੀਆਂ। ਇਹ ਸੰਗਤਾਂ ਦਾ ਪ੍ਰਬੰਧ ਆ। ਕਾਰ ਸੇਵਾ ਸ੍ਰੀ ਅਨੰਦਪੁਰ ਅਨੰਦਪੁਰ ਕਿਲ੍ਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।